ਵਾਲਾ ਬਾਈ। ਟਰੈਕਟਰ ਬਹੁਤ ਆ, ਵੀਡੀਓ 'ਚ ਬਣੇ ਰਹੋ। 23 ਮਾਡਲ ਸੋਨਾਲੀਕਾ 750 ਖੜਾ, ਜੇ ਕਿਸੇ ਵੀਰ ਨੇ ਦੇਖਣਾ ਹੋਵੇ ਇਹ ਵੀ ਦੇਖ ਲਿਓ। ਤੇ ਇਹ ਵੀ ਕੁੱਕੂ ਟਰੈਕਟਰ ਵਾਲਿਆਂ ਦੇ ਬਾਈ ਇੱਥੇ ਹੁੰਦੇ ਆ, ਵਧੀਆ ਡੀਲਿੰਗ ਹੈ ਇਹਨਾਂ ਦੀ। ਤੇ ਕੁੱਕੂ ਟਰੈਕਟਰ 140 ਨੰਬਰ ਦੁਕਾਨ ਹਰਨੂਰ ਵੀ ਵੱਜਦਾ ਜੋ ਇਹਨਾਂ ਦੀ ਫਰਮ ਦਾ ਨਾਮ ਆ। ਆ ਲਓ ਟਰੈਕਟਰ ਇਹ ਨਾ ਇੱਕ ਟਰੈਕਟਰ ਤੇ ਮੈਂ ਕਹਿੰਦਾ ਵੀ ਜੇ ਜ਼ਿਆਦਾ ਡਿਟੇਲ ਨਾਲ ਦਿਖਾਉਣ ਲੱਗ ਜਾਈਏ ਤਾਂ ਟਾਈਮ ਬਹੁਤ ਲੱਗ ਜਾਣਾ। ਤੇ ਅਰਜਨ ਖੜਾ ਤੇ ਪਿੱਛੇ ਫੇਰ ਜੌਂਡੀਅਰ ਖੜਾ, ਇਹ ਕਿਹੜਾ ਮਾਡਲ ਆ? 2000। ਟਰੈਕਟਰਾਂ ਦੇ ਵਿੱਚ ਮੰਨੀ ਪਰਮੰਨੇ ਬਾਈ ਜੀ ਪਾਰਟੀ ਆ ਪਟਿਆਲੇ ਦੇ ਵਿੱਚ ਕੁੱਕੂ ਟਰੈਕਟਰ ਵਾਲੇ। ਆ ਜਾਓ, ਮੈਂ ਤੁਹਾਨੂੰ ਉੱਪਰ ਚੜ੍ਹ ਕੇ ਟਰੈਕਟਰ ਦਿਖਾਉਣਾ, ਵਿੱਚ ਦੀ ਤਾਂ ਜਾਇਆ ਨਹੀਂ ਜਾਣਾ। ਆਹ ਦੇਖੋ ਟਰੈਕਟਰ ਕਿਹੜਾ ਚਾਹੀਦਾ, 755 ਟਰੈਕਟਰ ਬਹੁਤ ਨੇ। ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਟਰੈਕਟਰ ਹੌਲੀ ਹੌਲੀ ਦਿਖਾਉਣੇ ਆ, ਸਾਰੀ ਵੀਡੀਓ ਦੇਖਿਓ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਵਾਰੀ ਫੇਰ bhalwan tractor patiala ਦੇ YouTube channel ਤੇ। ਜੇ Facebook ਤੇ ਦੇਖ ਰਹੇ ਹੋ ਤਾਂ ਵੀਰੋ ਦੋ ਜਰੂਰ ਪੇਜ ਨੂੰ ਫੋਲੋ ਕਰ ਲਓ। Instagram ਤੇ ਵੀ ਸੇਮ ਪੇਜ ਆ bhalwan tractor patiala। ਅੱਜ ਜਿਹੜਾ ਬਲੌਗ ਆ ਨਵੇਂ ਟਰੈਕਟਰਾਂ ਦਾ ਬਲੌਗ ਆ, ਉੱਚੇ ਮਾਡਲ ਟਰੈਕਟਰ 21, 22, 23, 24, 0 ਮੀਟਰ tractor, Harnoor tractor, Kukku tractor ਵਾਲਿਆਂ ਦੇ। ਪਹਿਲਾਂ ਵੀ ਤੁਸੀਂ ਬਹੁਤ ਵੀਡੀਓ ਦੇਖੀ ਹੋਣਗੀਆਂ ਸੋਸ਼ਲ ਮੀਡੀਆ ਤੇ। ਅੱਜ ਅਪਡੇਟ ਦੇ ਰਹੇ ਹਾਂ ਤੁਹਾਨੂੰ ਸਾਰੇ ਟਰੈਕਟਰਾਂ ਦੀ, 855, ਸੋਨਾਲੀਕਾ, ਟਾਈਗਰ 4x4, ਛੋਟੇ ਤੋਂ ਵੱਡਾ ਟਰੈਕਟਰ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰੀ ਆ ਕਿ ਪਿੱਛੇ ਬਹੁਤ ਭਰਾਵਾਂ ਦੇ ਕਮੈਂਟ ਆ ਰਹੇ ਸੀ, ਵੀਰੋ ਛੋਟੇ ਲੋਕਲ ਟਰੈਕਟਰਾਂ ਦੀ ਵੀ ਵੀਡੀਓ ਪਾਇਆ ਕਰੋ। ਇਹ ਵੀਰਾਂ ਕੋਲ ਤੁਹਾਨੂੰ ਜਿਹੜੇ ਵੀ ਟਰੈਕਟਰ ਮਿਲਣਗੇ ਪੇਪਰਾਂ ਵੱਲੋਂ ਅਪ ਟੂ ਡੇਟ ਟਰੈਕਟਰ ਹੈ। ਮੈਂ ਤਾਂ ਅੱਗੇ ਤੁਹਾਨੂੰ ਵੀਡੀਓ ਦੇ ਆ ਕੇ ਦੱਸਣ ਦਿਆਂ। ਵੀਡੀਓ ਉਹੀ ਭਰਾ ਦੇਖੋ ਜਿਹਨੇ ਲੋਕਲ ਨੰਬਰ ਟਰੈਕਟਰ ਲੈਣੇ ਆ। ਪੇਪਰਾਂ ਦੇ ਵਿੱਚ ਬਿਲਕੁਲ ਬਾਈ ਜੀ ਸਾਫ਼ ਸੁਥਰੇ ਟਰੈਕਟਰ ਇਹਨਾਂ ਦੇ। ਤੇ ਸਾਰੀ ਤੁਹਾਨੂੰ ਅੱਗੇ ਵੀਡੀਓ ਤੁਸੀਂ ਚੈੱਕ ਕਰ ਲਿਓ। 30 ਹਾਰਸ ਪਾਵਰ ਤੋਂ ਲੈ ਕੇ 70 80 ਹਾਰਸ ਪਾਵਰ ਟਰੈਕਟਰ, 90 ਹਾਰਸ ਪਾਵਰ ਤੱਕ ਵੀ ਟਰੈਕਟਰ ਇਹਨਾਂ ਵੀਰਾਂ ਕੋਲ ਖੜੇ ਆ। ਆਜੋ ਪੂਰੀ ਵੀਡੀਓ ਚੈੱਕ ਕਰ ਲਿਓ। ਵੀਡੀਓ ਉਹੀ ਭਰਾ ਵੇਖਿਓ ਜਿਨ੍ਹਾਂ ਨੇ ਲੋਕਲ ਨੰਬਰ ਟਰੈਕਟਰ ਦੇਖਣਾ। ਕਈ ਵਾਰਾਂ ਭੁਲੇਖਾ ਪੈ ਜਾਂਦਾ ਵੀ ਇਹ ਬਾਈ ਤਾਂ ਬਾਹਰ ਨੰਬਰਾਂ ਦੇ ਟਰੈਕਟਰ ਦੀ ਵੀਡੀਓ ਪਾਉਂਦਾ। ਇਹ ਸਾਰੇ ਟਰੈਕਟਰ ਲੋਕਲ ਨੰਬਰ ਆ ਦੋਸਤੋ, ਆਪਾਂ ਕੋਈ ਵਿਊ ਨਹੀਂ ਲੈਣੇ। ਐ ਹੁੰਦਾ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਸੀਂ ਦੇਖਿਆ ਗਲਤ ਜਾਣਕਾਰੀਆਂ ਲੋਕ ਬਹੁਤ ਪਾਉਂਦੇ ਆ, ਰੇਟ ਗਲਤ ਦੱਸ ਕੇ ਵੀ ਸਾਡੀ ਵੀਡੀਓ ਤੇ ਬੰਦਾ ਆਵੇ। ਅਸੀਂ ਕਦੇ ਵੀ ਫੇਕ ਇਨਫੋਰਮੇਸ਼ਨ ਆਪਣੇ ਚੈਨਲ ਤੇ ਨਹੀਂ ਪਾਈ। ਤੇ ਦੋਸਤੋ ਧੰਨਵਾਦ ਆ ਜਿਹੜੇ ਭਰਾ NRI ਭਰਾਵਾਂ ਦਾ ਬਹੁਤ ਧੰਨਵਾਦ ਆ ਜਿਹੜੇ ਭਰਾ ਸਾਡੇ ਨਾਲ ਜੁੜੇ ਹੋਏ ਆ। ਤੇ ਆਜੋ ਅੱਗੇ ਪੇਪਰਾਂ ਦੇ ਟਰੈਕਟਰ ਲੈਣੇ ਆ ਦੋਸਤੋ, ਉਹਨਾਂ ਵੀਰਾਂ ਵਾਸਤੇ ਟਰੈਕਟਰ ਆ ਜਿਨ੍ਹਾਂ ਨੇ up to date model tractor ਲੈਣੇ ਆ।
ਟੂ ਡੇਟ
ਓਰੀਜਨਲ ਕਾਪੀ ਕਾਗਜ਼ਾਂ ਦੇ ਵਿੱਚ ਕੁੱਕੂ ਵਾਲੇ ਜਿਹੜੇ ਟਰੈਕਟਰ ਲਿਆਉਣਗੇ ਨਾ ਬਾਈ, ਇਹਨਾਂ ਦੀ ਤਾਂ ਬਾਈ ਜੀ ਕਿਤੇ ਵੀ 10 ਸਾਲ ਪੁਰਾਣਾ ਵੀ ਰਿਕਾਰਡ ਆ। ਇਹ ਬੰਦੇ ਬਾਈ ਜੀ ਬਿਲਕੁਲ ਪੇਪਰਾਂ ਵੱਲੋਂ ਟਰੈਕਟਰ ਪੂਰੇ ਹੁੰਦੇ ਇਹਨਾਂ ਦੇ ਨੇ। ਇਹ ਵੀ ਟਰੈਕਟਰ ਲੋਕਲ ਨੰਬਰ ਆ, ਹਰਿਆਣਾ ਨੰਬਰ ਆ, 10 ਲੱਖ ਡਿਮਾਂਡ ਆ। 2021 ਮਾਡਲ ਆ ਨਾ ਇਹ, 2021 ਮਾਡਲ ਆ ਦੋਸਤੋ। ਟਰੈਕਟਰ ਸਾਰੇ ਦੀ ਤਸੱਲੀ ਕਰ ਲਓ, ਟਾਇਰ ਅਗਲੇ ਵੀ ਨਵੇਂ ਆ, ਬੰਪਰ ਅੱਗੇ ਵੇਟ ਵੀ ਜਿਹੜਾ ਲੱਗਿਆ ਰੀਨਲ ਕੰਪਨੀ ਦਾ। ਇਹ ਚੱਲਿਆ ਕਿੰਨਾ ਗਾ ਦੋਸਤ ਪਤਾ ਕੁਛ? ਤੇ 1000 1100 ਘੰਟੇ ਰੀਨਲ ਚੱਲਿਆ, ਵੈਬਰ ਛਤਰੀ ਨਾਲ ਲੱਗੀ ਆ। ਇਹਦੇ ਬਾਅਦ 755 ਤੋਂ ਬਾਅਦ ਡੀਜੀ ਸੈਂਸ 4G, ਇਹ ਤਾਂ ਹੋਏਗਾ CRD ਹੈ ਨਾ, ਸਿੰਪਲ ਆ ਟਰੈਕਟਰ ਹੈ, 21 ਸਿੰਪਲ ਆਏ ਆ। ਇਹ 5405, ਇਹ ਵੀ 2021 ਮਾਡਲ ਹੈ, ਇਹ ਵੀ 21 ਮਾਡਲ ਹੈ, ਇਹ ਵੀ ਹਰਿਆਣਾ ਨੰਬਰ ਆ। ਇਹਦੀ ਕਿੰਨੀ ਡਿਮਾਂਡ ਆ?
ਇਹਦੀ 10.5 ਲੱਖ ਦਾ, 10.5 ਲੱਖ ਡਿਮਾਂਡ ਆ। ਗੇਅਰ ਪ੍ਰੋ। ਸਾਰੇ ਦੋਸਤਾਂ ਨੂੰ ਬੇਨਤੀ ਆ ਜੇ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ, ਸਾਰੀ ਵੀਡੀਓ ਦੇਖਿਓ, ਪੂਰੀ ਜਾਣਕਾਰੀ, ਲੋਕਲ ਨੰਬਰ ਟਰੈਕਟਰਾਂ ਦੇ ਰੇਟ। ਕੁੱਕੂ ਟਰੈਕਟਰ ਵਾਲਿਆਂ ਦੀ ਵੀਡੀਓ ਇਹ। ਬਾਈਆਂ ਕੋਲ ਟਰੈਕਟਰ ਜੇ ਤੁਸੀਂ ਦੇਖਣ ਆਉਣਾ ਨਾ, ਇੱਕ ਅੱਧਾ ਤੁਹਾਨੂੰ ਪਸੰਦ ਆਉਣਾ ਹੀ ਆਉਣਾ, ਇੰਨਾ ਕੁ ਟਰੈਕਟਰ ਖੜਾ ਬਾਈਆਂ ਕੋਲ। ਪੈਰਦਾਨਾਂ ਦੇ ਰੰਗ ਦੇਖੋ, ਹਲੇ ਤੱਕ ਕਿੰਨੀ ਕੁ ਸਾਂਭ ਨਾਲ ਬੰਦੇ ਨੇ ਚਲਾਇਆ ਹੋਊਗਾ ਟਰੈਕਟਰ। ਥੋੜ੍ਹਾ ਜਿਹਾ ਹਲੇ ਸਗੋਂ ਦਿਨ ਦਾ ਚਾਨਣ ਹੁੰਦਾ ਹੋਰ ਕਲੀਅਰ ਹੁੰਦੀ। ਤੁਹਾਨੂੰ ਪਤਾ ਮੈਂ ਹਲੇ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਤੇ ਤੁਹਾਨੂੰ ਸਾਰੇ ਟਰੈਕਟਰ ਪਿੱਛੋਂ ਵੀ ਦਿਖਾ ਦਿੰਦਾ ਟਰੈਕਟਰ ਕਿੰਨਾ ਕੁ ਖੜਾ। ਟਰੈਕਟਰ 5405 ਵੇਟ ਲੱਗਾ ਅੱਗੇ, ਸੋਰੀ ਬੰਪਰ ਲੱਗਿਆ, ਜਿਹੜਾ ਨਾਲ ਓਰੀਜਨਲ ਵੇਟ ਆਉਂਦਾ ਉਹ ਵੀ ਲੱਗਿਆ। ਪਹਿਲਾਂ ਅੱਗਿਓਂ ਟਰੈਕਟਰ ਦਿਖਾ ਦਾਂ, ਫਿਰ ਤੁਹਾਨੂੰ ਮੈਂ ਪਿੱਛੇ ਟਰੈਕਟਰ ਦਿਖਾਉਣਾ ਵੀ ਕਿੰਨਾ ਕੁ ਟਰੈਕਟਰ ਖੜਾ। ਬਹੁਤ ਵੈਰਾਈਟੀ ਆ, ਤੁਹਾਨੂੰ ਕੋਈ ਵੀ ਇਹੋ ਜਿਹਾ ਟਰੈਕਟਰ ਨਹੀਂ ਜਿਹੜਾ ਇਹਨਾਂ ਦੀ ਦੁਕਾਨ 'ਚ ਨਾ ਮਿਲੂਗਾ। ਜਿਹੜਾ ਤੁਸੀਂ ਧਾਰ ਕੇ ਆਏ ਹੋ ਟਰੈਕਟਰ, ਤੁਹਾਨੂੰ ਇਹਨਾਂ ਦੀ ਦੁਕਾਨ 'ਤੇ ਮਿਲਣਾ ਹੀ ਮਿਲਣਾ। ਟਰੈਕਟਰਾਂ ਦੇ ਵਿੱਚ ਮੰਨੀ ਪਰਮੰਨੇ ਬਾਈ ਜੀ ਪਾਰਟੀ ਆ ਪਟਿਆਲੇ ਦੇ ਵਿੱਚ, ਕੁੱਕੂ ਟਰੈਕਟਰ ਵਾਲੇ। ਆ ਜਾਓ, ਮੈਂ ਤੁਹਾਨੂੰ ਉੱਪਰ ਚੜ੍ਹ ਕੇ ਟਰੈਕਟਰ ਦਿਖਾਉਣਾ, ਵਿੱਚ ਦੀ ਤਾਂ ਜਾਇਆ ਨਹੀਂ ਜਾਣਾ। ਆਹ ਦੇਖੋ ਟਰੈਕਟਰ ਕਿਹੜਾ ਚਾਹੀਦਾ, ਸੋਲਿਸ ਜੋ ਕੰਪਨੀ 'ਚੋਂ ਨਵਾਂ ਨਿਕਲਿਆ ਟਰੈਕਟਰ ਉਹ ਵੀ ਇਹਨਾਂ ਕੋਲ ਖੜ੍ਹੇ ਆ। 0 ਮੀਟਰ ਟਰੈਕਟਰ ਵੀ ਇਹਨਾਂ ਕੋਲ ਤੁਹਾਨੂੰ ਮਿਲ ਜਾਣਗੇ। ਆਹ 3630 ਖੜਾ ਸੁਪਰ, ਉਹ ਪਿੱਛੇ ਫੇਰ 755 ਆ ਗਿਆ। ਆਹ ਸੋਲਿਸ ਦੇ ਖੜ੍ਹੇ ਆ ਮਾਡਲ ਸਾਰੇ। ਆਹ ਦੇਖ ਲਓ ਟਾਈਗਰ ਸੋਨਾਲੀਕਾ 4x4। ਆਹ ਪਿੱਛੇ ਮੈਂ ਕਿਹਾ ਸਾਰੀ ਇਹ ਸੋਨਾਲੀਕਾ ਦੀ ਲਾਈਨ ਆ ਤਕਰੀਬਨ। ਆਹ ਪਿੱਛੇ ਸੋਨਾਲੀਕਾ ਖੜਾ, ਪਿੱਛੇ ਫੇਰ ਅਰਜਨ ਆ ਗਿਆ। ਟਰੈਕਟਰ ਜੇ ਦਿਖਾਉਣ ਲੱਗੀ ਇਹਦਾ ਘੱਟੋ ਘੱਟ 1 ਘੰਟੇ ਦਾ ਬਲੌਗ ਚਾਹੀਦਾ ਪੂਰਾ, ਜੇ ਪੂਰੀ ਇਕੱਲੀ ਇਕੱਲੀ ਟਰੈਕਟਰ ਦੀ ਡਿਟੇਲ ਦਿਖਾਈਏ ਤੇ ਬਾਈਆਂ ਕੋਲ ਟਾਈਮ ਵੀ ਉਨਾ ਕੁ ਚਾਹੀਦਾ। ਇਸ ਕਰਕੇ ਮੈਂ ਮੇਨ ਮੇਨ ਜੇ ਤੁਹਾਨੂੰ ਟਰੈਕਟਰ ਦਿਖਾ ਦਿੰਦਾ। ਇਹ ਕਿਹੜਾ ਵੀਰੇ ਟਾਈਗਰ, ਇਹ ਕਿਹੜਾ ਮਾਡਲ ਹੈ? ਤੇ ਇਹ ਵੀ ਟਰੈਕਟਰ ਕੋਰਾ ਹੀ ਖੜਾ, 22 ਮਾਡਲ। ਯਾਦ ਰਹਿ ਜਾਂਦਾ ਤੁਹਾਨੂੰ ਵੀ ਸਾਰਾ। ਇਹਦਾ ਕੀ ਮੁੱਲ ਬਾੜੀ ਹੈ? ਅੱਛਾ ਦੂਜੇ ਬਾਈ ਨੂੰ। ਇਹ ਵੀ 22 ਮਾਡਲ ਕੋਰਾ ਨਵਾਂ ਹੀ ਟਰੈਕਟਰ ਖੜਾ। ਪਿੱਛੇ ਸਾਰੇ 22 ਹੋਣੇ ਤਕਰੀਬਨ ਹਨਾ, ਸਾਰੇ 21 22 ਮਾਡਲ ਟਰੈਕਟਰ ਆ ਤਕਰੀਬਨ। ਇਹ 23 ਮਾਡਲ ਆ 60 ਤੇ ਆਹ ਅਰਜਨ 23 ਹੈ। ਆਹ ਅਰਜਨ ਖੜਾ ਹੈ, CRD ਆ 755, ਇਹ ਵੀ ਕੋਰਾ ਨਵੇਂ ਮਾਡਲ ਵਾਲਾ। ਆ ਪਿੱਛੇ ਫੇਰ ਸੋਨਾਲੀਕਾ 60 RX ਆ ਗਿਆ, ਆ AC cabin ਵਾਲਾ ਆ ਗਿਆ। ਆ 90 ਆ, ਆ 60 ਆ, ਅੱਛਾ 90 ਖੜਾ, ਆ ਸੋਨਾਲੀਕਾ 90 ਖੜਾ AC cabin ਵਾਲਾ। ਪਿੱਛੇ ਭਰਾ ਪੁੱਛ ਵੀ ਰਹੇ ਸੀਗੇ। ਆ ਦੇਖ ਲਓ ਥੋੜ੍ਹਾ ਜਿਹਾ ਹਨੇਰਾ, ਹੁਣ ਮੈਂ ਬਾਹਰ ਵਾਲੇ ਟਰੈਕਟਰ ਦਿਖਾ ਦਾਂ ਥੋੜ੍ਹਾ ਨਾ, ਅੰਦਰ ਸ਼ੈੱਡ 'ਚ ਟਰੈਕਟਰ ਖੜ੍ਹੇ ਆ, ਇਸ ਕਰਕੇ ਹਨੇਰਾ। ਮੈਂ ਤੁਹਾਨੂੰ ਬਾਹਰ ਵਾਲੇ ਟਰੈਕਟਰ ਸਾਰੀ ਨਿਗਾਹ ਮਰਾ ਦਿੰਦਾ। ਇਹ ਜਿਹੜੇ ਜਿਹੜੇ ਮੇਨ ਟਰੈਕਟਰ ਖੜ੍ਹੇ ਆ ਜ਼ਿਆਦਾ, ਤੇ ਇਨਫੋਰਮੇਸ਼ਨ ਦੇਣ ਦਾ ਫਾਇਦਾ ਇਹ ਹੋ ਜਾਂਦਾ ਵੀ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਟਰੈਕਟਰ ਪਟਿਆਲੇ ਟਰੈਕਟਰ ਮਾਰਕੀਟ 'ਚ ਖੜ੍ਹੇ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਤੇ ਇਹ ਸਾਰੇ ਟਰੈਕਟਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਪਟਿਆਲਾ ਆਪਣਾ sorry Punjab number Patiala tractor market ਦੀ ਵੀਡੀਓ ਆ। ਪੰਜਾਬ ਹਰਿਆਣਾ ਲੋਕਲ ਨੰਬਰ ਟਰੈਕਟਰ ਆ ਇਹ। ਜਿਹੜੇ ਵੀਰਾਂ ਨੇ ਲੋਕਲ ਨੰਬਰ ਲੈਣੇ ਆ ਉਹੀ ਵੀਰ ਇਹ ਵੀਡੀਓ ਦੇਖਿਓ, ਬਾਹਰ ਦਾ ਨੰਬਰ ਇਹਨਾਂ 'ਚ ਇੱਕ ਵੀ ਟਰੈਕਟਰ ਨੀਗਾ। ਇਹ ਸਾਰੇ ਲੋਕਲ ਨੰਬਰ ਟਰੈਕਟਰ ਲਿਆਉਂਦੇ ਆ ਬਾਈ। ਆਜੋ ਹੋਰ ਟਰੈਕਟਰ ਵੀ ਸਾਰੇ ਨਿਗਾਹ ਮਰਾ ਦਿੰਦਾ ਤੁਹਾਨੂੰ। ਇਹ ਤੋਂ ਬਾਅਦ ਆ 3602 ਖੜਾ ਇਹ ਪਲੱਸ, ਇਹਦਾ ਪਤਾ ਕੋਈ ਮਾਡਲ ਮੂਡਲ?
16 ਮਾਡਲ 4.5 ਦਾ।
16 ਮਾਡਲ 4.5 ਲੱਖ ਡਿਮਾਂਡ ਆ। ਅੱਗੇ ਫੇਰ 3630 ਪਲੱਸ ਆ ਗਿਆ, ਫੇਰ 855 ਆ ਗਿਆ।
ਲੋਕਲ ਪਟਿਆਲੇ ਦੇ ਨੰਬਰ।
ਇਹ ਵੀ ਪਟਿਆਲਾ ਨੰਬਰ ਆ।
ਇਹ ਵੀ ਪਟਿਆਲਾ ਨੰਬਰ ਹੈ। ਇਹ ਤੋਂ ਪਿੱਛੇ ਇੱਕ ਹੋਰ ਖੜਾ, ਉਹ ਵੀ ਪਟਿਆਲਾ ਨੰਬਰ ਹੈ। 16 ਮਾਡਲ, ਕੀ ਡਿਮਾਂਡ ਆ ਵੀਰੇ ਇਹਦੀ? 6 ਲੱਖ ਰੁਪਏ ਦਾ 21 ਮਾਡਲ ਟਰੈਕਟਰ ਆ। ਟਰੈਕਟਰ ਨਵਾਂ ਹੀ ਪਿਆ ਸਾਰਾ ਹਾਲੇ ਤੱਕ। ਸਾਰਾ ਟਰੈਕਟਰ ਬਹੁਤ ਸੋਹਣਾ ਟਰੈਕਟਰ ਖੜਾ ਤੇ ਜਿਹੜੇ ਵੀਰ ਨੇ ਦੇਖਣਾ ਹੋਵੇ, ਇਹ ਵੀ ਆਪਣਾ ਚੈੱਕ ਕਰ ਲਿਓ ਟਰੈਕਟਰ। ਆ ਦੇਖੋ ਪਿੱਛੇ ਰਿੰਮਾਂ ਰੁੰਮਾਂ ਦੇ ਰੰਗ, ਵਧੀਆ ਟਰੈਕਟਰ ਐਨ ਸੋਹਣਾ ਸਾਹਮਣਾ ਚਲਾਇਆ ਹੋਇਆ ਟਰੈਕਟਰ ਆ। ਟਰੈਕਟਰ ਲਿਆਉਂਦੇ ਵੀ ਸਾਫ਼ ਆ ਬਾਈ ਤਕਰੀਬਨ। ਤੇ ਉਹ ਜਾਂਦਾ ਬੱਚਾ, ਐਂ ਲੱਗਦਾ ਜਿਵੇਂ ਨਾਲ ਪਿਓ ਦੇ ਨਾਲ ਪੁੱਤ ਜਾਂਦਾ ਹੋਵੇ। ਤੇ ਆਹ ਤੁਹਾਡਾ 855 ਰਿਵਰਸ PTO top model ਹੈ ਇਹ ਵੀ। ਤੇ ਵੀਰੋ ਪਾਵਰ ਸਟੀਅਰਿੰਗ ਦੇ ਵਿੱਚ। ਹੋਰ ਕਿਹੜਾ ਮੇਨ ਟਰੈਕਟਰ ਦਿਖਾਈਏ ਜਿਹੜਾ ਦਿਖਾਉਣ ਵਾਲਾ ਬਾਈ? ਟਰੈਕਟਰ ਬਹੁਤ ਆ, ਵੀਡੀਓ 'ਚ ਬਣੇ ਰਹੋ। 23 ਮਾਡਲ ਸੋਨਾਲੀਕਾ 750 ਖੜਾ, ਜੇ ਕਿਸੇ ਵੀਰ ਨੇ ਦੇਖਣਾ ਹੋਵੇ ਇਹ ਵੀ ਦੇਖ ਲਿਓ। ਤੇ ਇਹ ਵੀ ਕੁੱਕੂ ਟਰੈਕਟਰ ਵਾਲਿਆਂ ਦੇ ਖੜਾ। ਤੇ 6010 ਪਿੱਛੇ ਵੀਰ ਪੁੱਛਦੇ ਸੀਗੇ ਐਕਸਲ ਸੀਰੀਜ਼। ਇਹ ਦੁਕਾਨ ਨੰਬਰ ਕਿੰਨਾ ਵੱਜਦੀ ਹੈ?
140।
140 ਨੰਬਰ ਦੁਕਾਨ ਤੇ ਖੜਾ। ਤੇ ਇਹ ਵੀ ਬਾਈ 6010 4x4, model ਕਿਹੜਾ ਵੀਰੇ ਇਹ? 2017 ਮਾਡਲ ਹੈ, ਪਟਿਆਲਾ ਨੰਬਰ ਆ। 2017 ਮਾਡਲ, ਪਟਿਆਲਾ ਨੰਬਰ, 6010 Holland 4x4, 6.25 lakh ਰੁਪਈਆ ਬਾਈ ਜੀ ਕੀਮਤ ਆ, 6.25 ਲੱਖ ਰੁਪਈਆ, ਐਕਸਲ ਸੀਰੀਜ਼ 6010, ਪਟਿਆਲਾ ਨੰਬਰ। ਦੇਖੋ ਕਿੰਨਾ ਫਾਇਦਾ ਹੋ ਜਾਂਦਾ ਜਿਨ੍ਹਾਂ ਨੇ ਲੋਕਲ ਨੰਬਰ ਲੈਣਾ, ਵੀਡੀਓ ਦੇਖ ਕੇ ਬਾਈਆਂ ਨੂੰ ਪਤਾ ਲੱਗ ਜਾਂਦਾ। ਆਹ 23 ਮਾਡਲ ਆ ਗਿਆ, ਫਾਈਬਰ ਛਤਰੀ ਵਗੈਰਾ ਕੰਪਨੀ ਦਾ ਟਰੈਕਟਰ ਸੋਨਾਲੀਕਾ। ਅੱਜ ਮੈਂ ਤੁਰਦੇ ਤੁਰਦੇ ਸਾਰੇ ਮੇਨ ਬਲੋਕ ਤੁਹਾਨੂੰ ਸਾਰੇ ਟਰੈਕਟਰ ਦਿਖਾ ਦੇਣੇ ਆ। ਤੇ ਤਕਰੀਬਨ ਸਾਰੇ ਟਰੈਕਟਰ ਬਾਈ ਨਵੇਂ ਲਿਆਉਂਦੇ ਆ, ਬ੍ਰੈਂਡ ਨਿਊ। ਇਹਨਾਂ ਦੀ ਇੱਕ ਸਭ ਤੋਂ ਸਿਫਤ ਇਹ ਆ ਬਾਈਆਂ ਕੋਲ ਟਰੈਕਟਰ ਬਾਈ ਜੀ ਕੋਕਾ ਪੀਸ ਲਿਆਉਂਦੇ ਆ, ਐ ਨਹੀਂ ਵੀ ਕੋਈ ਜਾ ਕੇ ਤੁਹਾਨੂੰ ਕਿਤੇ ਕੋਈ ਰੰਗਿਆ ਫੰਗਿਆ ਕੋਈ ਤਿਆਰ ਕਰਿਆ। ਇਹਨਾਂ ਦੀ ਦੁਕਾਨ ਦੇ ਵਿੱਚ ਵਾੜਦੇ ਹੀ ਨਹੀਂ ਟਰੈਕਟਰ ਬਾਈ। ਇਸ ਗੱਲ ਦਾ ਸ਼ੁਰੂ ਤੋਂ ਹੀ ਇਹਨਾਂ ਦਾ ਰਿਕਾਰਡ ਆ ਬਾਈਆਂ ਦਾ। ਤੇ ਪੇਪਰਾਂ ਦੇ ਵਿੱਚ ਟਰੈਕਟਰ ਸਾਰੇ ਤੁਹਾਨੂੰ ਦੱਸਿਆ ਵੀ ਅਪ ਟੂ ਡੇਟ ਟਰੈਕਟਰ ਹੁੰਦੇ ਇਹਨਾਂ ਦੇ। 22 ਮਾਡਲ 5210 ਖੜਾ 4x4 tractor. ਤੁਹਾਨੂੰ ਹੁਣ ਦੱਸਦਾ ਵੀ ਮੇਰੇ ਖਿਆਲ ਤਕਰੀਬਨ ਪਿੰਡ 'ਚ ਵੀ ਇੰਨੇ ਟਰੈਕਟਰ ਨਹੀਂ ਹੁੰਦੇ ਜਿੰਨੇ ਵੀਰਾਂ ਕੋਲ ਖੜੇ ਆ ਸਾਰੇ। ਵੈਸੇ ਤੁਸੀਂ ਬਹੁਤ ਵੀਡੀਓ ਦੇਖੀ ਹੋਣੀ ਆ ਵੀ ਟਰੈਕਟਰ ਕੋਰਾ ਨਵਾਂ ਖੜਾ 22 ਮਾਡਲ ਆ। ਹੁਣ ਦੇਖ ਲਓ, ਭਾਵੇਂ ਲਿਫਾਫੇ ਚੜਾ ਕੇ ਟਰੈਕਟਰ ਲੈ ਜਾਓ, ਨਵਾਂ ਹੀ ਕੋਰਾ ਖੜਾ ਲਓ। ਤੇ ਹੁਣ ਕਿਹੜਾ ਟਰੈਕਟਰ ਮੇਨ ਆ? ਹੋਲੈਂਡ ਤੁਹਾਨੂੰ ਦਿਖਾਤਾ ਲਓ, 5405 ਕੋਰਾ 5405 ਖੜਾ। ਇਹ ਕਿਹੜਾ ਮਾਡਲ ਆ ਵੀਰ?
ਤੇ
CRD model ਹੈ, ਮਾਰਕੇ 23 ਦੇ।
ਬਾਕੀ ਸਿੱਧੀ ਬਿਲਿੰਗ ਹੋਈ।
ਸਿੱਧੀ ਬਿਲਿੰਗ ਹੋਊਗੀ ਬਾਈ ਜੀ, ਚੱਲਿਆ ਨੀਗਾ, ਸਿੱਧਾ ਕੰਪਨੀ ਤੋਂ ਟਰੈਕਟਰ ਆਇਆ ਹੋਇਆ 5405। ਜਿਹਨੇ ਨਵਾਂ ਲੈਣਾ ਹੋਇਆ ਤੇ ਲਿਫਾਫੇ ਆ ਦੇਖੋ, ਉਤਰਾ ਹੀ ਜਿਸ ਤਰ੍ਹਾਂ ਕੰਪਨੀ ਨੇ ਐਨ ਲਿਫਾਫੇ ਚੜ੍ਹੇ ਆ, ਉਤਰਾ ਹੀ ਸਾਰਾ ਕੰਪਲੀਟ। ਜਿਹਨੇ ਨਵਾਂ ਲੈਣਾ ਇੱਕ ਵਾਰੀ ਜ਼ਰੂਰ ਆ ਕੇ ਬਾਈ ਜੀ ਆਪਣਾ ਤਸੱਲੀ ਕਰਿਓ ਟਰੈਕਟਰ। ਤੇ ਬਾਈ ਇੱਥੇ ਹੁੰਦੇ ਆ, ਵਧੀਆ ਡੀਲਿੰਗ ਹੈ ਇਹਨਾਂ ਦੀ। ਤੇ ਕੁੱਕੂ ਟਰੈਕਟਰ 140 ਨੰਬਰ ਦੁਕਾਨ, ਹਰਨੂਰ ਵੀ ਵੱਜਦਾ ਜੋ ਇਹਨਾਂ ਦੀ ਫਰਮ ਦਾ ਨਾਮ ਆ। ਆ ਲਓ ਟਰੈਕਟਰ ਜਿਹਨੇ ਨਵਾਂ ਲੈਣਾ ਨਾ, ਇੱਕ ਵਾਰੀ ਜ਼ਰੂਰ ਆ ਕੇ ਦੇਖਿਓ। ਤੇ ਆਪਣਾ ਚੈਨਲ ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ, ਕਿਉਂ ਅੱਜ ਵੀਡੀਓ 'ਚ ਬਹੁਤ ਮੈਂ ਦੇਖਿਆ ਭਰਾਵਾਂ ਦਾ ਕਈ ਵਾਰਾਂ ਲੇਟ ਵੀਡੀਓ ਆਉਣ ਦਾ ਅਗਲੇ ਨੂੰ ਬਹੁਤ। ਜਿੰਨਾ ਤੁਸੀਂ ਸਬਸਕ੍ਰਾਈਬ ਕਰੋਗੇ, ਫੋਲੋ ਕਰੋਗੇ ਚੀਜ਼ ਪੇਜ ਨੂੰ, ਓਨਾ ਜਲਦੀ ਲੋਕਾਂ ਕੋਲ ਵੀਡੀਓ ਪਹੁੰਚ ਜਾਂਦੀ ਹੈ। ਇਸ ਗੱਲ ਦਾ ਇਹ ਬੜਾ ਫਾਇਦਾ ਹੋ ਜਾਂਦਾ। ਤੇ ਇੰਨੀ ਕੁ ਗੱਲ ਵੀਰੇ ਪ੍ਰਵਾਨ ਕਰਿਓ। ਆਜੋ ਅੱਗੇ ਹੋਰ।
ਕੋਰਾ ਨਵਾਂ ਟਰੈਕਟਰ ਜੇ ਕਿਸੇ ਵੀਰ ਨੇ ਲੈਣਾ ਨਾ, ਇੱਕ ਵਾਰੀ 5405 ਵੀਰ ਹੋਣਾਂ ਕੋਲ ਖੜਾ ਸਾਰਾ ਕੰਪਲੀਟ, ਜ਼ਰੂਰ ਦੇਖਿਓ। ਟਰੈਕਟਰ ਬ੍ਰੈਂਡ ਨਿਊ, ਹਲੇ ਲਿਫਾਫੇ ਵੀ ਨਹੀਂ ਟਰੈਕਟਰ ਦੇ ਉਤਰੇ, ਪੂਰਾ ਸਮਝ ਲਓ ਏਜੰਸੀ 'ਚ ਤੁਹਾਡੇ ਨਾਮ ਦੀ ਬਿਲਿੰਗ ਹੋਣੀ ਹੈ। ਤੋਂ ਬਾਅਦ ਟਰੈਕਟਰ ਹੋਰ ਬਥੇਰੇ ਆ ਨਾ ਇੱਕ ਟਰੈਕਟਰ ਤੇ ਮੈਂ ਕਹਿੰਦਾ ਵੀ ਜੇ ਜ਼ਿਆਦਾ ਡਿਟੇਲ ਨਾਲ ਦਿਖਾਉਣ ਲੱਗ ਜਾਈਏ ਤਾਂ ਟਾਈਮ ਬਹੁਤ ਲੱਗ ਜਾਣਾ। ਤੇ ਹੁਣ ਵੀ ਸਮਾਂ ਵੀ ਬਹੁਤ ਵਧੀਆ ਟਰੈਕਟਰ ਲੈਣ ਦਾ ਦੋਸਤੋ, ਸਭ ਤੋਂ ਵੱਡੀ ਗੱਲ ਆ ਹੁਣ ਬਹੁਤ ਵਧੀਆ ਟਾਈਮ ਆ, ਕਿਉਂ ਅਸੀਂ ਇੱਥੇ ਬਾਜ਼ਾਰ 'ਚ ਬੈਠੇ ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਟਾਈਮ 'ਚ ਚੀਜ਼ ਪਰਚੇਜ਼ ਕਰਨੀ ਚਾਹੀਦੀ ਆ। ਇਹ ਤੋਂ ਬਾਅਦ ਚੀਜ਼ਾਂ ਦੇ ਜਿੰਨੇ ਵੀ ਟਰੈਕਟਰ ਆ ਮੰਡੀ ਦੇ ਵਿੱਚ, ਤੁਹਾਨੂੰ ਪਤਾ ਰੇਟ ਅਪ ਹੋਣ ਲੱਗ ਜਾਣੇ ਆ। ਹੁਣ ਜਿਹਨੇ ਸੇਲ ਨਹੀਂ ਕਰਨਾ, ਟਰੈਕਟਰ ਲੈਣਾ ਜ਼ਿਆਦਾ, ਹੁਣ ਜ਼ਿਮੀਂਦਾਰ ਨੂੰ ਟਰੈਕਟਰ ਲੋਡ ਜ਼ਿਆਦਾ, ਸੇਲ ਘੱਟ ਹੋਣਾ। ਜਿਹੜਾ ਇਹ ਤੋਂ ਪਹਿਲਾਂ ਸੇਲ ਹੋ ਚੁੱਕਿਆ ਹੋ ਚੁੱਕਿਆ, ਹੁਣ ਲੋਕਾਂ ਨੇ ਪਰਚੇਜ਼ ਹੀ ਕਰਨੀ ਆ ਤਕਰੀਬਨ। ਹੁਣ ਇਹ ਤੋਂ ਬਾਅਦ ਤੁਹਾਨੂੰ ਪਤਾ ਮਸ਼ੀਨਰੀ ਦੀ ਲੋੜ ਹੀ ਪੈਣੀ ਆ, ਅੱਗੇ ਸੀਜ਼ਨ ਲੰਬਾ ਹੁੰਦਾ। ਤੇ ਆਹ ਲਓ 36 ਦੀ, ਇਹ ਕਿਹੜਾ ਮਾਡਲ ਆ ਵੀਰ? 2019 ਮਾਡਲ ਆ ਤੇ 5 ਲੱਖ ਡਿਮਾਂਡ ਆ ਇਹਦੀ ਟਰੈਕਟਰ ਦੀ। ਆ ਜਾਓ ਹੋਰ ਫਟਾਫਟ ਹੋਰ ਦਿਖਾ ਦਈਏ। ਅਰਜਨ ਖੜਾ ਤੇ ਪਿੱਛੇ ਫੇਰ ਜੌਂਡੀਅਰ ਖੜਾ, ਇਹ ਕਿਹੜਾ ਮਾਡਲ ਆ? 2012 ਮਾਡਲ ਆ। ਜੋ ਪਿੱਛੇ ਹੋਰ ਟਰੈਕਟਰ ਦਿਖਾ ਦਾਂ ਤੁਹਾਨੂੰ। 21 ਮਾਡਲ ਫੇਰ 52 ਦਾ, ਜਿਹਨੇ ਟੂ ਵੀਲ ਲੈਣਾ ਟਰੈਕਟਰ, ਇਹਦੀ ਵੀ ਤੁਹਾਨੂੰ ਡਿਮਾਂਡ ਦੱਸਦਾ। ਟਰੈਕਟਰ ਦੀ ਤਕਰੀਬਨ ਕਿਸੇ ਨੇ ਵੀ ਜਾ ਕੇ ਘਰੇ ਸਿੱਧਾ ਸਰਵਿਸ ਕਰਾਉਣ ਦੀ ਵੀ ਟਰੈਕਟਰ ਲੋੜ ਨਹੀਂ, ਇਹਨਾਂ ਕੋਲ ਇਹੋ ਜਿਹੇ ਟਰੈਕਟਰ ਖੜ੍ਹੇ ਆ ਵੀਰੋ। ਕਈ ਵਾਰ ਐਂ ਹੁੰਦਾ ਵੀ ਆਪਾਂ ਡਰਦੇ ਹੁੰਦੇ ਆ, ਇਹਨਾਂ ਵਾਲਾ ਟਰੈਕਟਰ ਪੇਪਰ ਕਾਗਜ਼ ਪੱਤਰਾਂ ਦੇ ਵਿੱਚ ਨਾ ਟਰੈਕਟਰ ਬਾਈਆਂ ਦੇ, ਤੁਹਾਨੂੰ ਇਕੱਲੇ ਇਕੱਲੇ ਟਰੈਕਟਰ ਦੀ ਇਹਨਾਂ ਨੇ ਫਾਈਲ ਬਣਾ ਕੇ ਰੱਖੀ ਹੁੰਦੀ ਆ। ਕੋਈ ਐ ਨਹੀਂ ਵੀ ਆ ਕੇ ਕਿਸੇ ਨੂੰ ਐਨ ਸਾਰਾ ਇਹਦੇ ਵਿੱਚ ਕੁੱਕੂ ਵਾਲਿਆਂ ਨੇ ਸ਼ੁਰੂ ਤੋਂ ਇਸ ਗੱਲ ਦੀ ਸਿਫਤ ਆ ਬਾਈ, ਇਹਨੇ ਲੋਕਲ ਨੰਬਰ ਲੈਣਾ, ਜਿਹੜੇ ਬੰਦੇ ਨੇ ਆਪਣੇ ਨਾਮ ਕਰਾਉਣਾ ਟਰੈਕਟਰ, ਇਹਨਾਂ ਕੋਲ ਟਰੈਕਟਰ ਪਰਚੇਜ਼ ਕਰਿਓ। ਤੁਹਾਨੂੰ ਇਹਨਾਂ ਦੇ ਇੱਕ ਟਰੈਕਟਰ ਦਾ ਇਹ ਵੀ ਫਾਇਦਾ ਤੁਹਾਨੂੰ ਲੈਣ ਪਰਚੇਜ਼ ਕਰਨ ਦਾ, ਟਰੈਕਟਰ ਦੀ ਰੀਸੇਲ ਮਾਰਕੀਟ ਜਦੋਂ ਇਹਨਾਂ ਦਾ ਨਾਂ ਲਓਗੇ ਨਾ, ਟਰੈਕਟਰ ਦੀ ਰੀਸੇਲ ਮਾਰਕੀਟ ਵੀ ਵੱਧਦੀ ਆ। ਅਗਲਾ ਪੇਪਰ ਹੀ ਨਹੀਂ ਪੁੱਛਦਾ ਵੀ ਟਰੈਕਟਰ ਕਿੱਥੋਂ ਆਇਆ ਜੀ, ਕੁੱਕੂ ਵਾਲਿਆਂ ਦੇ। ਕਥਾ ਦੀਆਂ ਵੀਡੀਓ ਪਾਉਂਦਾ, ਜਿਹੜੇ ਭਰਾ ਬਾਣੀ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਸ਼ੌਂਕ ਆ ਕਥਾ ਸੁਣਨ ਦਾ, ਬਹੁਤ ਵਧੀਆ ਵਲੋਗ ਹੁੰਦੇ ਆ ਭਰਾ ਦੇ। ਤੇ ਜਸਪ੍ਰੀਤ ਸਿੰਘ ਸਾਨੀ ਆ, ਜਸਪ੍ਰੀਤ ਸਿੰਘ ਸਾਹਿਲ ਆਈਡੀ ਆ, ਦੇਖ ਲਓ ਤੁਸੀਂ ਜਰੂਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਹੁਤ ਸੋਹਣੀਆਂ ਕਥਾ ਆਉਂਦੀਆਂ।
ਸਾਹਿਲ।
ਇਹ ਵੀਰੇ ਕਿਹਨਾਂ ਦੀਆਂ ਜਿਹੜੀਆਂ, ਕਿਹੜੇ ਮਹਾਂਪੁਰਸ਼ ਆ ਜਿਨ੍ਹਾਂ ਦੀਆਂ ਕਥਾ ਪਾਉਣਾ ਤੋਂ ਤਕਰੀਬਨ?
ਇਹ ਕਥਾ ਤਾਂ ਜੀ ਦੇਖੋ ਗੁਰੂ ਨਾਨਕ ਪਾਤਸ਼ਾਹ ਦੀ ਜੀਵਨ ਸਾਖੀ ਦੀ ਪੈ ਰਹੀ ਹੈ ਅੱਜ ਕੱਲ੍ਹ।
ਅੱਛਾ,
ਇਸ 'ਚ ਬਕਾਇਦਾ ਹਰ ਹਫਤੇ ਸਹਿਜ ਪਾਠ ਵੀ ਅਪਲੋਡ ਕੀਤਾ ਜਾਂਦਾ ਹੈ, ਸੰਗਤ ਰੂਪ ਵਿੱਚ ਸਹਿਜ ਪਾਠ ਹੁੰਦਾ ਹੈ ਤੇ ਕਥਾ ਵੀ ਆਉਂਦੀ ਹੈ।
ਤਕਰੀਬਨ ਅੱਧੇ ਘੰਟੇ ਪੌਣੇ ਘੰਟੇ ਦੀ ਵੀ ਹੁੰਦੀ ਆ ਹਨਾ?
ਹਾਂ, ਹਾਂਜੀ ਹਾਂ, ਕਥਾ ਘੰਟੇ ਦੀ ਵੀ ਹੁੰਦੀ ਹੈ, ਰੋਜ਼ ਰੂਟੀਨ ਪੈਂਦੀ ਹੈ।
ਕੋਈ ਵੀ ਫਾਲਤੂ ਚੀਜ਼ ਇਸ ਚੈਨਲ ਤੇ ਨਹੀਂ ਪੈਂਦੀ, ਸਿਰਫ ਧਾਰਮਿਕ ਕਥਾ ਗੁਰਬਾਣੀ ਨਾਲ ਰਿਲੇਟਡ ਚੈਨਲ ਆ।
ਹਾਂ।
ਜੇ ਕਿਸੇ ਫੈਮਿਲੀ ਨੇ, ਜੇ ਕਿਸੇ ਵੀਰ ਨੇ, ਕਿਸੇ ਭੈਣ ਨੇ, ਮੇਰੀ ਭੈਣ ਨੇ, ਕਿਸੇ ਬੇਟੀ ਨੇ ਵੀ ਇਹ ਚੈਨਲ ਸਬਸਕ੍ਰਾਈਬ ਕਰਨਾ ਤਾਂ ਮੈਨੂੰ ਆਪਣਾ ਭਰਾ ਜਾਣ ਕੇ ਇਹ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਚੈਨਲਾਂ ਤੇ ਬਹੁਤ ਗੰਦ ਬਕਵਾਸ ਆਉਂਦੀ ਆ, ਸਿਰਫ ਬਾਣੀ ਨਾਲ ਰਿਲੇਟਿਡ ਇਹ ਚੈਨਲ ਆ। ਦੁਬਾਰਾ ਫੇਰ ਤੁਹਾਨੂੰ ਓਪਨ ਕਰਕੇ ਦਿਖਾ ਦਿੰਦਾ ਆ, ਵੀਡੀਓ ਜ਼ੂਮ ਕਰਕੇ ਦੇਖ ਲਿਓ ਤੁਸੀਂ ਬਾਅਦ ਚੋਂ। ਆਹ ਚੈਨਲ ਆ, ਜਰੂਰ ਸਬਸਕ੍ਰਾਈਬ ਕਰਿਓ, YouTube ਤੇ ਚੈਨਲ ਆ ਔਰ Facebook ਤੇ ਚੈਨਲ ਆ। ਤੇ ਆਪ ਵੀ ਬੰਦਾ ਪੂਰਾ ਬਾਣੇ ਬਾਣੀ 'ਚ ਰਹਿੰਦਾ, ਦਮਾਲਾ ਬੰਨਿਆ ਭਰਾ ਨੇ, ਜਸਪ੍ਰੀਤ ਸਿੰਘ ਸਾਹਿਲ ਨਾਮ ਆ ਚੈਨਲ ਦਾ, ਜਰੂਰ ਸਬਸਕ੍ਰਾਈਬ ਕਰਿਓ। ਕਿਉਂ ਹਲੇ ਫੋਲੋਵਰ ਘੱਟ ਆ, ਇਸ ਕਰਕੇ ਕਈ ਵਾਰ ਸਰਚ ਨਹੀਂ ਹੁੰਦਾ, ਮੈਂ ਤੁਹਾਨੂੰ ਤਾਂ ਵਾਰ-ਵਾਰ ਦਿਖਾ ਰਿਹਾ। ਕਿਉਂ ਜਦੋਂ ਫੋਲੋਵਰ ਘੱਟ ਹੋਣ ਨਾ ਤੇ ਆਪਣੇ